ਹਾਂਜੀ ਇੱਕ ਬਹੁਤ ਸੋਹਣਾ ਕਾਟਨ ਪਿਓਰ ਕਾਟਨ ਦੇ ਵਿੱਚ ਸੂਟ ਆਇਆ ਜੀ ਏਕੇ ਟੈਕ ਬ੍ਰਾਂਡ ਦੀ ਕਲੈਕਸ਼ਨ ਹੈ ਜੀ ਪ੍ਰਿੰਟਿੰਗ ਬਹੁਤ ਸ਼ਾਨਦਾਰ ਹੋਈ ਹੈ ਦੇਖੋ ਇਹ ਸਾਰਾ ਪ੍ਰਿੰਟ ਹੈ ਜੀ ਡਿਜੀਟਲ ਦੇ ਵਿੱਚ ਹੈ ਲੱਗਦਾ ਪੇਂਟ ਦੀ ਤਰ੍ਹਾਂ ਬਹੁਤ ਸ਼ਾਨਦਾਰ ਸੂਟ ਆਊਗਾ ਜੀ 2.5 ਮੀਟਰ ਦੀ ਪ੍ਰੋਪਰ ਸ਼ਰਟ ਹੈ ਇਹਦੀ ਔਰ ਚਾਰ ਕਲਰ ਨੇ ਬਹੁਤ ਸੋਹਣਾ ਸੂਟ ਹੈ ਜੀ ਬਾਟਮ ਆਊਗੀ ਪਲੇਨ ਪਲੇਨ ਕਾਟਨ ਦੀ ਬਾਟਮ ਆਗੀ ਨਾਲ ਦੁਪੱਟਾ ਹੋਵੇ 2.5 ਮੀਟਰ ਦਾ ਜੀ ਪੂਰਾ ਖੁੱਲਾ ਢੁਲਾ ਦੁਪੱਟਾ ਜੀ ਕਾਟਨ ਦੇ ਵਿੱਚ ਦੁਪੱਟੇ ਦਾ ਪ੍ਰਿੰਟਿੰਗ ਦੇਖ ਲਓ ਬਹੁਤ ਸ਼ਾਨਦਾਰ ਦੁਪੱਟੇ ਦੇ ਉੱਪਰ ਏ ਫਰਸਟ ਕਲਰ ਇਹਦੇ ਵਿੱਚ ਵਾਈਨ ਆਉਗੋ ਦੇਖੋ ਜੀ ਜਿਹੜਾ ਕਲਰ ਪਸੰਦ ਆ ਉਹ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਵਾਈਨ ਕਲਰ ਆ ਗਿਆ ਫਰਸਟ ਸੈਕੰਡ ਕਲਰ ਦੇਖੋ ਜੀ ਬਹੁਤ ਸ਼ਾਨਦਾਰ ਨੇਵੀ ਕਲਰ ਆਉ ਇਹਦੇ ਵਿੱਚ ਜੀ ਬਹੁਤ ਪਿਆਰੇ ਪਿਆਰੇ ਕਲਰ ਨੇ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਪ੍ਰਿੰਟਿੰਗ ਦੇਖੋ ਜੀ ਕਿੰਨੀ ਸ਼ਾਨਦਾਰ ਹੈ ਡਿਜੀਟਲ ਦੇ ਵਿੱਚ ਸਾਰੀ ਜੀ ਏਕ ਟੈਕਸ ਬ੍ਰਾਂਡ ਦੀ ਕਲੈਕਸ਼ਨ ਹੈ ਬਹੁਤ ਸੋਹਣਾ ਜਾਨਿਆ ਮਾਨਾ ਕੰਪਨੀ ਹੈ ਰੇਟ ਸਿਰਫ 750 ਦਾ ਕਰਤਾ ਜੀ ਆਨਲਾਈਨ ਆਰਡਰ ਲਈ ਛੱਡ ਸਕਰੀਨ ਤੇ ਨੰਬਰ ਦਿੱਤਾ ਹੋਇਗਾ ਬਲੂ ਕਲਰ ਆ ਗਿਆ ਦੇਖੋ ਜੀ ਜਲਦੀ ਜਲਦੀ ਨੈਕਸਟ ਕਾ ਆਨਲਾਈਨ ਪੇਮੈਂਟ ਕਰੋਗੇ ਸ਼ਿਪਿੰਗ 60 ਰੁਪਏ ਲੱਗੂਗੀ ਜੀ ਕੈਸ਼ ਔਨ ਡਿਲੀਵਰੀ ਕਰਨੇ ਸ਼ਿਪਿੰਗ 120 ਹੈ ਜੀ ਕਾਫੀ ਕਲਰ ਆ ਗਿਆ ਜੀ ਚਾਰ ਕਲਰ ਨੇ ਪ੍ਰਾਈਸ 750 ਜੀ ਬਹੁਤ ਸੋਹਣਾ ਸੂਟ ਹੈ ਜੀ ਕਾਫੀ ਕਲਰ ਆ ਗਿਆ ਨੈਕਸਟ ਨੈਕਸਟ ਆ ਗਿਆ ਬੋਟਲ ਗ੍ਰੀਨ ਚਾਰ ਕਲਰ ਆਪਸ਼ਨ ਨੇ ਆਪਣੇ ਕੋਲ ਜਿਹੜਾ ਕਲਰ ਤੁਹਾਨੂੰ ਸੋਹਣਾ ਲੱਗਦਾ ਉਹਨੂੰ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ ਔਰ ਆਪਣੀ ਫਿਕਸ ਪ੍ਰਾਈਸ ਦੀ ਸ਼ਾਪ ਹੁੰਦੀ ਹੈ ਪਲੀਜ਼ ਵਿੱਚ ਕਸਟਮਰ ਥੋੜੇ ਬਾਰਗੇਨਿੰਗ ਕਰਨ ਲੱਗੇ ਨੇ ਆਪਣੇ ਇਸ ਤਰ੍ਹਾਂ ਦਾ ਕੋਈ ਨਹੀਂ ਹੈਗਾ ਆਪਣੀ ਫਿਕਸ ਪ੍ਰਾਈਸ ਸ਼ਾਪ ਹੈ ਜੀ ਪ੍ਰਾਈਸ ਸਾਡਾ ਜੈਨੂਨ ਹੁੰਦਾ ਪ੍ਰਾਈਸ ਬ੍ਰਾਂਡ ਟੋਟਲ